ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ।
ਗੁਰੂ ਨੇ ਜਿਨ੍ਹਾਂ ਦੀ ਮਨਸਾ ਮਾਰ ਦਿੱਤੀ। ਮਨਸਾ ਦੇ ਅਰਥ ਨੇ, ਪਹਿਲਾ ਅਰਥ ਮਨਸਾ ਦਾ ਹੈ ਬੁੱਧੀ। ਤੇ ਸੰਗਤ ਜੀ, ਬੁੱਧੀ ਦੋ ਤਰ੍ਹਾਂ ਦੀ ਹੈ, ਇੱਕ ਵਿਸ਼ੇ ਵਿਸ਼ੈਣੀ ਬੁੱਧੀ ਹੈ, ਇੱਕ ਆਤਮ ਵਿਸ਼ੈਣੀ ਬੁੱਧੀ ਹੈ। ਆਤਮ ਵਿਸ਼ੈਣੀ ਬੁੱਧੀ ਚੰਗੀ ਹੈ, ਇਹ ਮੰਗਣੀ ਚਾਹੀਦੀ ਹੈ। ਤੇ ਜਿਹੜੀ ਵਿਸ਼ੇ ਵਿਸ਼ੈਣੀ ਬੁੱਧੀ ਇਹ ਮਾੜੀ ਹੈ, ਜੋ ਵਿਸ਼ਿਆਂ ਵੱਲ ਪ੍ਰੇਰਣਾ ਦਿੰਦੀ ਹੈ, ਇਹ ਵਿਸ਼ੇ ਵਿਸ਼ੈਣੀ ਹੈ। ਇਹ ਮਨਸਾ ਦਾ ਪਹਿਲਾ ਅਰਥ ਹੈ। ਜਿਹੜੀ ਵਿਸ਼ੇ ਵਿਸ਼ੈਣੀ ਮਨਸਾ, ਉਹ ਗੁਰੂ ਨੇ ਮਾਰ ਦਿੱਤੀ ਹੈ, ਹੁਣ ਮਤ ਵਿਸ਼ਿਆਂ ਦੇ ਵਿੱਚ ਨਹੀਂ ਜਾਂਦੀ। ਦੂਸਰਾ ਮਨਸਾ ਦਾ ਅਰਥ ਕੀਤਾ ਜਾਂਦਾ ਹੈ ਵਾਸ਼ਨਾ। ਵਾਸ਼ਨਾ ਅੱਗੇ ਦੋ ਤਰ੍ਹਾਂ ਦੀ ਹੈ, ਇੱਕ ਸ਼ੁੱਧ ਵਾਸ਼ਨਾ ਹੁੰਦੀ ਹੈ, ਇੱਕ ਮਲੀਨ ਵਾਸ਼ਨਾ ਹੁੰਦੀ ਹੈ। ਸ਼ੁੱਧ ਵਾਸ਼ਨਾ ਜਿਹੜੀ ਇਹ ਜਨਮ ਤੇ ਮਰਨ ਮੇਟ ਦਿੰਦੀ ਹੈ, ਮਲੀਨ ਵਾਸ਼ਨਾ ਜਨਮ ਤੇ ਮਰਨ ਦੇ ਚੱਕਰ ਵਿੱਚ ਪਾ ਦਿੰਦੀ ਹੈ। ਜਿਹੜੀ ਮਲੀਨ ਵਾਸ਼ਨਾ ਇਹ ਅੱਗੇ ਤਿੰਨ ਤਰ੍ਹਾਂ ਦੀ ਮੰਨੀ ਹੋਈ ਹੈ, ਸੁਤ ਵਾਸ਼ਨਾ, ਬਿੱਤ ਵਾਸ਼ਨਾ ਤੇ ਲੋਕ ਈਖਣਾ। ਇਹ ਤਿੰਨ ਤਰ੍ਹਾਂ ਦੀ ਵਾਸ਼ਨਾ ਗ੍ਰੰਥਾਂ 'ਚ ਲਿਖੀ ਹੈ। ਸੁਤ ਕੀ ਹੈ? ਪੁੱਤਰ ਪ੍ਰਾਪਤੀ ਦੀ ਵਾਸ਼ਨਾ। ਬਿੱਤ ਕੀ ਹੈ? ਧਨ ਪ੍ਰਾਪਤੀ ਦੀ ਵਾਸ਼ਨਾ। ਲੋਕ ਈਖਣਾ ਕੀ ਹੈ? ਵੀ ਸਾਰੇ ਲੋਕ ਹੀ ਮੈਨੂੰ ਚੰਗਾ ਕਹਿਣ, ਸਾਰੇ ਲੋਕ ਹੀ ਮੇਰੀ ਵਡਿਆਈ ਕਰਨ, ਇਹ ਲੋਕ ਈਖਣਾ ਹੈ। ਤੋ ਸਤਿਗੁਰੂ ਨੇ ਕਿਰਪਾ ਕਰਕੇ ਇਹ ਹਰ ਤਰ੍ਹਾਂ ਦੀ ਵਾਸ਼ਨਾ ਅੰਦਰੋਂ ਮਾਰ ਦਿੱਤੀ ਹੈ। ਹੋਰ ਵੀ ਧਰਮ ਸ਼ਾਸਤਰ ਦੇ ਅੰਦਰ ਤਿੰਨ ਤਰ੍ਹਾਂ ਦੀ ਵਾਸ਼ਨਾ ਦਾ ਜ਼ਿਕਰ ਕੀਤਾ ਹੈ, ਲੋਕ ਵਾਸ਼ਨਾ, ਸ਼ਸਤਰ ਵਾਸ਼ਨਾ ਤੇ ਅਨੁਸ਼ਠਾਨ ਵਾਸ਼ਨਾ। ਜਿਹੜੀ ਲੋਕ ਵਾਸ਼ਨਾ ਉਹਦਾ ਭਾਵ ਇਹੋ ਹੀ ਹੈ ਵੀ ਸਾਰੇ ਲੋਕ ਮੈਨੂੰ ਚੰਗਾ ਕਹਿਣ, ਮੇਰੀਆਂ ਤਾਰੀਫਾਂ ਕਰਨ। ਔਰ ਜਿਹੜੀ ਅਗਲੀ ਵਾਸ਼ਨਾ ਹੈ ਨਾ ਸਾਧ ਸੰਗਤ ਜੀ, ਉਹ ਅੱਗੇ ਫੇਰ ਤਿੰਨ ਤਰ੍ਹਾਂ ਦੀ ਮੰਨੀ ਹੋਈ ਹੈ। ਉਹਦੇ ਵਿੱਚ ਕੀ ਹੈ? ਪਾਠ ਵਾਸ਼ਨਾ, ਅਰਥ ਵਾ ਅਧਿਐਨ ਵਾਸ਼ਨਾ, ਅਨੁਸ਼ਠਾਨ ਵਾਸ਼ਨਾ। ਭਾਵ ਮੇਰੇ ਵਰਗਾ ਪਾਠੀ ਕੋਈ ਨਾ ਹੋਵੇ, ਮੇਰਾ ਗਲਾ ਕੋਇਲ ਵਰਗਾ ਹੋਵੇ, ਜਿੰਨਾ ਮੈਂ ਪਾਠ ਸੋਹਣਾ ਪੜ੍ਹਾਂ ਇਸ ਤਰ੍ਹਾਂ ਦਾ ਕੋਈ ਹੋਰ ਪੜ੍ਹ ਨਾ ਸਕੇ, ਇਹ ਹੁੰਦੀ ਪਾਠ ਵਾਸ਼ਨਾ। ਫਿਰ ਹੁੰਦੀ ਅਰਥ ਵਾਸ਼ਨਾ, ਜਿਸ ਤਰ੍ਹਾਂ ਦੀ ਅਰਥ ਮੈਂ ਕਰ ਸਕਦਾ, ਜਿਸ ਤਰ੍ਹਾਂ ਦਾ ਗ੍ਰੰਥਾਂ ਦਾ ਅਧਿਐਨ ਮੈਂ ਕੀਤਾ, ਹੋਰ ਕਿਸੇ ਦੇ ਕੋਲ ਨਾ ਹੋਵੇ, ਇਹਨੂੰ ਕਹਿੰਦੇ ਅਰਥ ਵਾਸ਼ਨਾ ਜਾਂ ਅਧਿਐਨ ਵਾਸ਼ਨਾ। ਫਿਰ ਅਨੁਸ਼ਠਾਨ ਵਾਸ਼ਨਾ ਵੀ ਹਰ ਤਰ੍ਹਾਂ ਦਾ ਚੰਗਾ ਕਰਮ ਮੈਂ ਕਰ ਲਵਾਂ, ਇਹ ਵੀ ਵਾਸ਼ਨਾ ਹੀ ਹੈ। ਫਿਰ ਦੇਹ ਵਾਸ਼ਨਾ, ਦੇਹ ਵਾਸ਼ਨਾ ਵੀ ਆਪਣੇ ਸਰੀਰ ਨੂੰ ਸਾਰਾ ਕੁਛ ਹੀ ਮੰਨ ਲੈਣਾ ਤੇ ਚੱਤੋ ਪੈਰ ਸਰੀਰ ਨੂੰ ਸੋਹਣਾ ਬਣਾਉਣ ਦੇ ਵਿੱਚ ਹੀ ਲੱਗਾ ਰਹਿਣਾ। ਮੂੰਹ ਧੋ ਲਿਆ, ਸਵਾਰ ਲਿਆ, ਬਸ ਸ਼ੀਸ਼ੇ ਅਗਾੜੀ ਖਲੋ ਗਿਆ, ਮੂੰਹ ਹੀ ਵੇਖੀ ਗਿਆ, ਹਾਏ ਮੇਰੇ ਕੋਈ ਫਿੰਸੀ ਤੇ ਨਹੀਂ ਆਈ, ਹਾਏ ਕੋਈ ਇੱਧਰੋਂ ਇਸ ਤਰ੍ਹਾਂ ਤੇ ਨਹੀਂ ਹੋ ਗਿਆ, ਹਾਏ ਮੇਰੇ ਸਰੀਰ ਦਾ ਰੰਗ ਕਾਲਾ। ਇਹ ਹੁੰਦੀ ਹੈ ਦੇਹ ਵਾਸ਼ਨਾ। ਇਹ ਤਰ੍ਹਾਂ ਵਾਸ਼ਨਾ ਦਾ ਪ੍ਰਕਰਨ ਬੜਾ ਲੰਬਾ ਹੈ, ਮਨਸਾ ਮਾਰ। ਪਰ ਗੁਰੂ ਨੇ ਕਿਰਪਾ ਕੀਤੀ ਹੈ, ਹਰ ਤਰ੍ਹਾਂ ਦੀ ਮਨਸਾ ਵਿਸ਼ੈ ਵਾਸ਼ਨਾ ਅੰਦਰੋਂ ਮਾਰ ਦਿੱਤੀ ਹੈ। ਦੁਬਿਧਾ ਸਹਿਜ ਸਮਾਣੀ, ਦੁਬਿਧਾ ਹੁੰਦੀ ਦੁਚਿੱਤਾਪਣ, ਕਰਾਂ ਕਿ ਨਾ ਕਰਾਂ, ਮੈਂ ਵਪਾਰੀ ਬਣਾ ਕਿ ਮੈਂ ਖੇਤੀ ਕਰਾਂ, ਜੇ ਖੇਤੀ ਕਰਦਾ ਮੈਂ ਖੇਤੀ ਛੱਡ ਕੇ ਜ਼ਮੀਨ ਵੇਚ ਕੇ ਬਾਹਰ ਨਾ ਚਲਿਆ ਜਾਵਾਂ, ਇਹ ਹੁੰਦੀ ਹੈ ਦੁਬਿਧਾ, ਦੁਬਿਧਾ ਵਿੱਚ ਪੈ ਜਾਣਾ। ਤੋ ਕਹਿੰਦੇ ਗੁਰੂ ਨੇ ਮਨਸਾ ਵੀ ਮਾਰ ਦਿੱਤੀ ਹੈ, ਦੁਬਿਧਾ ਸਹਿਜ ਸਮਾਣੀ। ਫਿਰ ਜਿਨ੍ਹਾਂ ਦੀ ਮਨਸਾ ਮਰ ਜਾਂਦੀ ਹੈ, ਦੁਬਿਧਾ ਦੁਚਿੱਤਾਪਣ ਉਹਨਾਂ ਦਾ ਸਹਿਜ ਹੀ ਮਰ ਜਾਂਦਾ ਹੈ, ਸਮਾਈ ਜਾਂਦੀ ਹੈ ਦੁਬਿਧਾ, ਪਾਇਆ ਨਾਮ ਅਪਾਰਾ। ਜਦੋਂ ਇੰਨਾ ਕੁਛ ਮਰ ਜਾਂਦਾ ਫਿਰ ਪਾਰਾਵਾਰ ਤੋਂ ਰਹਿਤ ਵਾਹਿਗੁਰੂ ਜੀ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ।
ਹਰ ਰਸ ਚਾਖ ਮਨ ਨਿਰਮਲ ਹੁਆ, ਕਿਲ ਬਿਖ ਕਾਟਣ ਹਾਰਾ।
ਜਿਨ੍ਹਾਂ ਨੇ ਹਰੀ ਦੇ ਨਾਮ ਰਸ ਨੂੰ ਚਖਿਆ, ਭਾਵ ਧਾਰਨ ਕੀਤਾ, ਉਹਨਾਂ ਦਾ ਮਨ ਨਿਰਮਲ ਹੋਆ, ਮਨ ਪਵਿੱਤਰ ਹੋ ਜਾਂਦਾ। ਉਹ ਨਾਮ ਕਿਲਬਿਖ ਕਾਟਣ ਹਾਰਾ, ਜਿਹੜਾ ਚਾਰ ਤਰ੍ਹਾਂ ਦੇ ਬੱਜਰ ਪਾਪਾਂ ਨੂੰ ਕੱਟਣ ਵਾਲਾ ਹੈ।